ਸਤਿ ਸ਼੍ਰੀ ਅਕਾਲ। ਨਵਾਂ ਦਿਨ, ਨਵਾਂ ਸਵੇਰਾ ਔਰ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ, ਸਭ ਦਾ ਸਵਾਗਤ ਹੈਗਾ। ਔਰ ਅੱਜ ਮੌਸਮ ਹੋ ਰਿਹਾ ਸੁਹਾਨਾ, ਕਣਕਾਂ ਆਪਣੀਆਂ ਪੱਕ ਚੁੱਕੀਆਂ ਨੇਗੀਆਂ ਸਾਰੀਆਂ ਔਰ ਇੱਕ ਦੋ ਦਿਨਾਂ ਵਿੱਚ ਆਪਾਂ ਕੰਪੈਨ ਲਾ ਦੇਣੀ ਹੈਗੀ। ਔਰ ਜਸਕੀਰਤ ਔਰ ਮੇਰਾ ਬੇਟਾ ਅਗਮ, ਇਹ ਹੁਣ ਦੋਨੋਂ ਦੋਨੋਂ ਖੇਡ ਰਹਿਣਗੇ ਔਰ ਇਹਨਾਂ ਵਾਸਤੇ ਲੈਣਗੇ ਦੋ ਪੇੜ ਦੇ ਬੂਟੇ ਔਰ ਇਹ ਹੁਣ ਪੇੜ ਇਹਨਾਂ ਦੇ ਹੱਥਾਂ ਦੇ ਵਿੱਚ ਅਸੀਂ ਰੋਪਣ ਕਰਵਾਵਾਂਗੇ। ਇਹ ਹੁਣ ਦੋਨੋਂ ਭੈਣਾਂ ਲਾਣਗੀਆਂ, ਅਸੀਂ ਇਹਦੀ ਤਿਆਰੀਆਂ ਕਰ ਰਹੇ ਹਾਂ। ਇੱਕ ਇੱਕ ਬੂਟਾ ਅਗਮ ਲਾਏਗੀ ਔਰ ਇੱਕ ਬੂਟਾ ਲਾਏਗੀ ਆਪਣੀ ਜਸਕੀਰਤ। ਔਰ ਆ ਬੂਟਾ ਹੁਣ ਦੱਸ ਜਸਕੀਰਤ, ਕਿਹੜਾ ਬੂਟਾ ਲਾਵੇਗੀ? ਹੈਂ, ਲੀਚੀਆਂ ਦਾ ਪੁੱਤਰ ਆਪਾਂ ਲਾਇਆ ਹੋਇਆ ਹੈਗਾ ਤੇ ਇਹਨਾਂ ਵਿੱਚ ਤਾਂ ਹੈਗਾ ਇੱਕ ਚੀਕੂਆਂ ਦਾ ਬੂਟਾ ਔਰ ਇੱਕ ਹੈਗਾ ਕਹਿੰਦੇ ਦੇਣਗੇ ਹੁੰਦਾ ਕੀਨੂਆਂ ਦਾ। ਹੈਂ, ਚੀਕੂ ਦਾ ਬੂਟਾ ਲਾਏਗੀ? ਇਹ ਲੀਚੀਆਂ ਨਹੀਂ ਆਣਗੀਆਂ, ਚੀਕੂ ਆਣਗੀਆਂ। ਚਲ ਆ ਤੂੰ ਬੂਟਾ ਲਾ ਲਈ ਤੇ ਆ ਅਗਮ ਦਾ ਹੱਥ ਲਵਾਵਾਂਗੇ, ਠੀਕ ਹੈ ਨਾ? ਦੋਨੋਂ ਭੈਣਾਂ ਆਣਗੀਆਂ ਔਰ ਦੋਨਾਂ ਵਾਸਤੇ ਦੋ ਹੀ ਬੂਟੇ ਲੈਣਗੇ ਔਰ ਇਹ ਹੁਣ ਦੋਨਾਂ ਲਾਣਗੀਆਂ। ਵੇਖਾ ਵੀ ਨੇੜੇ ਨੇੜੇ ਵਾਂਦੀ ਹੈਗੀ ਅਗਮ ਵੀ ਹੈ, ਠੀਕ ਹੈ ਨਾ? ਹੁਣ ਆਪਾਂ ਖੱਡਾ ਕਿੱਥੇ ਤਿੰਨ ਬੂਟੇ ਆ ਫੁੱਲਾਂ ਦੇ ਵੀ ਲੈਣਗੇ। ਇਹ ਤਿੰਨ ਬੂਟਿਆਂ ਨੂੰ ਇਹਨਾਂ ਦਾ ਇੱਕ ਦਿਨ ਜੁਗਾੜ ਲਾਣੇ ਆ ਇੰਸਟਰੂਮੈਂਟ ਵੀ ਇਹ ਕਿੱਥੇ ਲਾਣੇ ਆਣਗੇ। ਕਲਰਸ ਇਹਨਾਂ ਦੇ ਅਲੱਗ-ਅਲੱਗ ਹਨ, ਕੁਆਲਿਟੀ ਇਹਨਾਂ ਦੀ ਇੱਕ ਹੈਗੀ। ਪਹਿਲਾਂ ਕੁਛ ਇੱਧਰ ਆ ਲਾਏ ਹੋਏ ਸੀ ਫੁੱਲ ਬੂਟੇ ਜੇ, ਹੁਣ ਇਹਨਾਂ ਦਾ ਕਦੇ ਜੁਗਾੜ ਕਰਾਣੇ ਲਾਣੇ। ਇੱਧਰ ਮੇਰੀ ਮਾਤਾ ਸ਼੍ਰੀ ਬੈਠੀ ਆ, ਕੱਢ ਰਹੀ ਹੈਗੀ ਆਪਣੇ ਕਿਸੇ ਦਿਨ ਲੋਬੀਆ ਦੇ ਦਾਣੇ, ਛੋਟਾ ਲੋਬੀਆ। ਅਗਮ
ਫੁੱਲ ਇੱਕ ਫੁੱਲ
ਉਹ ਪਾਟ ਦੇ ਸੀਗੀ।
ਵੱਡੇ ਵੱਡੇ ਫੁੱਲ ਨਹੀਂ ਅਗਰ ਉਹ ਪੌਦੀ ਪਈ ਹੈ।
ਇਸ ਗੋਠੇ 'ਚ ਤਾਂ ਲਾ ਦਿੰਦੇ ਹਾਂ ਅਸੀਂ ਚੀਕੂ ਦਾ ਬੂਟਾ ਔਰ ਇੱਧਰ ਕਦੇ ਲਾਣੇ ਆ ਆਪਾਂ ਕਿਸੇ ਦਿਨ ਹੁੰਦਾ ਕੀਨੂਆਂ ਦਾ ਬੂਟਾ। ਕੀਨੂ ਇਸ ਸਾਈਡ ਲਾ ਦਿੰਦੇ। ਕਿਸ ਦੀ? ਠੀਕ ਆਣਾ ਹੋ ਗਈ ਹੈਗਾ ਬਿਲਕੁਲ ਮਸਤ ਮਸਤ। ਆ ਇਹਦੀ ਮੰਮਾ ਲੈ ਕੇ ਆ ਰਹੀ ਹੈ। ਉਧਰੋਂ ਘੁੰਮ ਕੇ ਆਣਾ ਕਿ ਇਧਰੋਂ ਨਿਕਲਣਾ ਨੇ? ਉਧਰੋਂ ਦੀ ਚਲੋ। ਆ ਆਪਣਾ ਆ ਗਿਆ ਖੱਡਾ ਖੱਟਿਆ ਹੋਇਆ ਔਰ ਇੱਥੇ ਲਾਣਾ ਹੈਗਾ ਲੀਚੀ ਦਾ ਬੂਟਾ। ਆ ਇਹਦੇ ਨਾਲ ਆਪਾਂ ਵੱਢਣਾ ਹੈਗਾ। ਆ ਪੰਨੀ ਇਹਦੇ ਨਾਲ ਕੱਟ ਦੇਣੀ ਹੈਗੀ ਇਸ ਤਰ੍ਹਾਂ। ਪੰਨੀ ਦਿੱਤੀ ਇਹਦੀ ਲਾ ਤੇ ਹੁਣ ਦੋਨੋਂ ਮਾਵਾਂ ਦੀਆਂ ਬੈਠੀਆਂ ਹੋਈਆਂ ਨੇਗੀਆਂ। ਹੁਣ ਇਹਦਾ ਕਰਨਾ ਆਪਾਂ ਪੌਦਾ ਰੋਪਣ ਤੇ ਠੀਕ ਹੈ ਲਾਣੇ। ਰੁਕ ਜਾ ਲੀਸ। ਲੈ ਜਸਕੀਰਤ, ਮਿੱਟੀ ਵਿੱਚ ਲਾ ਦੇ ਇਹਦੇ।
ਇਸ ਕੋਣੇ ਤੇ ਸਹੀ ਰਵੇਗਾ। ਸੀਤਾਂ ਲਾ ਦਈਏ, ਉੱਤੇ ਆਪਾਂ ਇਹਦਾ ਗੋਹਾ ਪਾ ਦਾਂਗੇ, ਠੀਕ ਹੈ?
ਗੋਇਆ।
ਗੋਬਰ ਖਾਦ, ਗੋਬਰ ਖਾਦ, ਠੀਕ ਹੈ?
ਗੋਬਰ ਖਾਦ।
ਹਾਂ, ਕੋਈ ਗੱਲ ਨਹੀਂ।
ਥੱਲੇ ਪਾਣੀ ਸੀ।
ਇਹਦੇ
ਬਾਬਾ।
ਜਸਕੀਰਤ ਦੇ ਤਾਂ ਖਾਲੀ ਐਵੇਂ ਹੱਥ ਹੀ ਲਵਾਣਗੇ, ਠੀਕ ਹੈ? ਮਿੱਟੀ ਪਾ ਵਿੱਚ, ਥੋੜੀ ਮਿੱਟੀ ਪਾ ਅਈ ਤੂੰ ਚੁੱਕ ਕੇ।
ਇਹ ਤੋਂ ਇੱਕ ਪਾ।
ਹਾਲੇ ਕਣਕ ਆਪਣੀ ਖੜੀ ਹੈ ਨਾ, ਕਣਕ ਕਰਕੇ ਥੋੜਾ ਜਿਹਾ ਕੰਮ ਦਿੱਕਤ ਹੋ ਰਹੀ ਹੈ। ਕੋਈ ਨਹੀਂ, ਇਹ ਇੱਧਰ ਹੋ ਗਿਆ। ਚਲੋ, ਹੁਣ ਪਾਣੀ ਲਿਆ ਕੇ ਕੌਣ ਲਾਵੇਗਾ? ਆਹ ਲੱਗ ਗਿਆ ਚੀਕੂਆਂ ਦਾ ਬੂਟਾ, ਇਹ ਹੋ ਗਿਆ ਜਸਕੀਰਤ ਦਾ। ਔਰ ਅੱਗੇ ਇੱਧਰ ਆ, ਪਹਿਲਾਂ ਆਪਾਂ ਅਮਰੂਦਾਂ ਦੇ ਲਾਏ ਹੋਏ ਆ ਬਾਗ।
ਪਾਣੀ ਲਾਓ ਕੀ?
ਆਹ ਅਮਰੂਦਾਂ ਦਾ ਬੂਟਾ, ਇੱਧਰ ਵੀ ਅਮਰੂਦ ਦਾ ਬੂਟਾ।
ਇਹ ਤੇ ਪਾ ਐਵੇਂ ਮੈਂ ਚਲਾ।
ਆਹ ਹੁਣ ਸ਼ਾਇਦ ਕੀਨੂਆਂ ਦਾ ਹੈ ਕਿ ਕਿਸ ਦਾ ਹੈਗਾ, ਇਹਦੀ ਕੋਈ ਸਮਝ ਨਹੀਂ। ਅੱਗੇ ਵੀ ਅਮਰੂਦਾਂ ਦਾ ਇੱਕ ਖੱਡਾ ਖੱਟਾ, ਦੂਜੇ ਦੇ ਹੁਣ ਲਾਣੇ ਸਕੀਮ ਲਾਈ ਉਹ।
ਇੱਕ ਹੀ ਤੇ ਖੱਡਾ ਖੱਟਾ, ਇੱਕੋ ਹੀ ਖੱਟਾ।
ਜਸਕੀਰਤ ਪਾਣੀ ਦੇ ਰਹੀ ਹੈ। ਹੁਣ ਆਪਣੇ ਬੂਟੇ ਨੂੰ ਚੰਗੀ ਤਰ੍ਹਾਂ ਪਾਣੀ ਲਾਣਾ ਹੀ, ਠੀਕ ਹੈ ਨਾ? ਠੀਕ ਹੈ?
ਠੀਕ ਹੈ।
ਹਾਂ, ਪਾਣੀ ਵਧੀਆ ਤਰ੍ਹਾਂ ਲਿਆ ਕੇ ਵਿੱਚ ਪਾ ਦਿੰਦੇ, ਠੀਕ ਹੈ? ਦੂਜੀ ਬਾਲਟੀ ਲੈ ਲਈ ਹੈ ਜਿਹੜੀ ਪਲਾਸਟਿਕ ਵਾਲੀ ਸੀ। ਹਵਾ ਵੀ ਬਹੁਤ ਕਾਫੀ ਚੱਲ ਰਹੀ ਹੈ। ਤੇਰਾ ਤੇ ਜੱਗ ਨਾਲ ਪਾਣੀ ਲਾਉਣ ਦੀ ਵੀ ਆਪਾਂ ਪੂਰੀ ਮੋਟਰ ਹੀ ਚਲਾ ਦਿੰਨੇ ਹੈਂ। ਹੱਸ ਰਹੀ ਹੈ। ਇਸ ਜਗ੍ਹਾ ਤੇ ਲਾਣਾ ਜਸਕੀਰਤ ਦਾ, ਛੋਟੀ ਦੀਦੀ ਦਾ ਪੇੜ, ਅਗਮਜੋਤ ਦੇ ਨਾਂ ਦਾ। ਇਹ ਹੈਗਾ ਕੀਨੂਆਂ ਦਾ ਪੇੜ ਔਰ ਇਹਦਾ ਹੁਣ ਰੋਪਣ ਕਰੇਗੀ ਸਾਡੀ ਜਸਕੀਰਤ। ਔਰ ਜਦੋਂ ਅਗਮ ਵੱਡੀ ਹੋ ਜਾਏਗੀ ਤੇ ਓਹੋ।
ਬੀਬੀ ਨੇ ਮੇਰੀ ਇੱਟਾਂ ਕੋ ਲਾਈ ਹੈ?
ਹੈਂ?
ਇੱਟਾਂ ਬੀਬੀ ਨੇ।
ਇੱਟਾਂ ਲਾਈਆਂ ਸੀਗੀਆਂ। ਅੱਛਾ, ਇੱਟਾਂ ਲਾਈਆਂ ਹੋਈਆਂ ਆਣਗੀਆਂ ਤੇ ਜਸਕੀਰਤ ਭੱਜੀ ਆਉਂਦੀ ਸੀ ਔਰ ਡਿੱਗ ਪਈ, ਤੇ ਹੁਣ ਇਹਨੂੰ ਵੱਢੇਗੀ ਔਰ ਮੈਂ ਵੱਢ ਦਿੰਦਾ।
ਮੈਂ ਨਾ ਜਾਵੇ।
ਹੈਂ?
ਮੈਂ ਨਾ ਜਾਵੇ।
ਇਹ ਤੂੰ ਫੜ ਕੇ ਰੱਖ। ਜਸਕੀਰਤ ਨੇ ਤਾਂ ਆਪਣੇ ਬੂਟੇ ਬਾਟੇ ਲੈ ਲਾ ਹੁਣ। ਹੁਣ ਜਸਕੀਰਤ ਇਹਨੂੰ ਪਾਣੀ ਪੂਣੀ ਨਹੀਂ ਦੇਣਾ ਇਹ ਤੂੰ। ਹੁਣ ਜਸਕੀਰਤ ਪਾਣੀ ਪੂਣੀ ਦੇਵੇਗੀ ਆਪ ਦੇ ਬੂਟਿਆਂ ਨੂੰ। ਇਹ ਪੇੜ ਨਹੀਂ ਹਨ, ਇਹ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਹਣਗੀਆਂ। ਕੱਲ੍ਹ ਨੂੰ ਇਹ ਵੱਡੇ ਹੋਣਗੇ, ਵੱਡੇ ਹੋਣਗੇ, ਫਲ ਫੁੱਲ ਫਲ ਲੱਗਣਗੇ, ਫਲ ਖਾਵਾਂਗੇ ਇਹਦੇ।
ਔਰ ਬਹੁਤ ਵੱਡੀ ਉਮੀਦ ਹੈਗੀ, ਗਰਮੀਆਂ ਵਿੱਚ ਛਾਂ ਮਾਣਾਂਗੇ, paryavaran surakshit ਰਹੇਗਾ। ਔਰ ਹਰ ਇੱਕ ਬੰਦੇ ਨੂੰ ਪੇੜ ਲਾਉਣਾ ਚਾਹੀਦਾ ਘਰ ਵਿੱਚ। ਸਾਡੇ ਤਾਂ ਇਸ ਟਾਈਮ ਐਕਸਟਰਾ ਬਹੁਤ ਜ਼ਿਆਦਾ ਪੇੜ ਹਨ, ਅੰਬ ਦੇ ਹਨ, ਲੀਚੀਆਂ ਦੇ, ਜਾਮੂ ਦੇ, ਆੜੂ ਦੇ ਔਰ ਕਟਹਲ ਦੇ, ਨਿੰਮ, ਬਕੈਣ, ਸਭ ਪੇੜ ਹੈਣਗੇ ਆਪਣੇ, ਛੋਟੇ ਛੋਟੇ ਸਭ ਲੱਗੇ ਹੋਏ ਹਨਗੇ। ਇੱਧਰ ਦੇਖੋਗੇ ਤਾਂ ਵੇਖ ਆਪਣੇ ਸਾਹਮਣੇ ਪੇੜ ਹੈਣਗੇ, ਨਹਿਰ ਦੇ ਨਾਲ ਨਾਲ ਪੇੜ ਹਨ।